ਦੇਖ ਲਾ ਕੇ ਦਿੱਤੀ।
ਮੁਰਦਾਬਾਦ, ਮੁਰਦਾਬਾਦ। ਬੰਦ ਕਰੋ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਮੈਂ ਯਾਰ ਦਰੀ ਛੱਡ ਲਾ, ਦਰੀ।
ਮੁਰਦਾਬਾਦ, ਮੁਰਦਾਬਾਦ। ਸਾਰੀ ਰੋਕਣੀ, ਸਾਰੀ, ਸਾਰੀ ਰੋਕਣੀ ਆ। ਇੱਥੇ ਲਾਓ, ਇੱਥੇ ਲਾਓ, ਇਹਨੂੰ ਬਿਠਾਓ। ਹਾਂ, ਬਸ, ਬਸ, ਬਸ। ਇੱਕ ਉਧਰ ਨੂੰ ਬਿਠਾਓ, ਉਧਰ ਨੂੰ ਬਿਠਾਓ।
ਭੈਣ ਚੋਦ ਜਾਂਦੇ ਰੋਜ਼।
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ। ਮੁਰਦਾਬਾਦ।
ਕੁੱਤੀ ਆ।
ਕੁੱਤੀ ਆ। ਥੱਲੇ ਆ ਕੇ ਬੈਠੋ, ਬੈਠੋ, ਥੱਲੇ ਬੈਠੋ। ਥੱਲੇ ਬੈਠੋ, ਥੱਲੇ ਬੈਠੋ, ਬੈਠੋ।
ਉਹ ਰੁਕ ਜਾ ਯਾਰ, ਉਹ ਤੁਸੀਂ ਕੀ ਲਈ ਜਾਂਦੇ?
ਕੀ ਇਹਨਾਂ ਨੇ ਕੰਮ ਫੜਿਆ ਆ?
ਕੋਈ ਨਹੀਂ, ਕੁਛ ਨਹੀਂ ਲੰਘਣ ਦੇਣਾ। ਨਾ ਨਾ, ਉਹ ਇੱਥੇ ਬੈਠੋ, ਇਹ ਕੰਡਾ ਉੱਥੇ ਮੰਗਾ ਚੁੱਕ ਦੇਣਾ ਸਾਰਾ ਕੁਝ। ਬਸ ਜੇ ਸਾਡੀ ਘੰਟਾ ਬਾਅਦ ਸੁਣਦੇ ਆ ਠੀਕ ਆ, ਨਹੀਂ ਤਾਂ ਇੱਥੇ ਬੰਦੇ ਚੁੱਕ ਦੇਣਾ। ਉਧਰ ਸਾਰਾ ਇਲਾਕਾ ਬੰਦ ਕਰਨਾ। 10 ਦਿਨ ਨੇ ਸਾਡੀ ਸੁਣ ਕੇ 10 ਦਿਨ।
ਫੜ ਲਓ ਭਾਜੀ, ਫੜ ਲਓ, ਨਹੀਂ ਤਾਂ ਅਸੀਂ ਲਾਸ਼ ਚੱਕ ਲੈਣੀ। 3 ਦਿਨ ਹੋ ਗਏ ਰੱਖਣੀ ਆ, ਫੜ ਲਓ ਉਹਨਾਂ ਨੂੰ।
ਉੱਧਰ ਤਾਂ ਜਾਣਾ ਹੀ ਆ ਤੁਸੀਂ। ਫੜਿਆ।
ਨਾਲੇ ਪਾ ਲਓ ਉਹਨਾਂ ਦੇ।
ਪੰਜਾਬ ਸਰਕਾਰ।
ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਮੱਲੀ ਐਸਐਚਓ ਮੁਰਦਾਬਾਦ! ਮੱਲੀ ਐਸਐਚਓ ਮੁਰਦਾਬਾਦ! ਮੱਲੀ ਐਸਐਚਓ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਰਿਸ਼ਵਤਖੋਰੀ ਬੰਦ ਕਰੋ! ਬੰਦ ਕਰੋ, ਬੰਦ ਕਰੋ!
ਗਰੀਬਾਂ ਦੀ ਸੁਣਵਾਈ ਨਹੀਂ ਹੁੰਦੀ
ਨਹੀਂ ਹੁੰਦੀ, ਨਹੀਂ ਹੁੰਦੀ ਜੀ।
ਸੁਣਵਾਈ ਹੁੰਦੀ ਤਾਂ ਆਜ਼ਾਦ
3 ਦਿਨ ਹੋ ਗਏ, ਕੋਈ ਸਾਡੀ ਸੁਣਦਾ ਨਹੀਂ। ਉਹਨਾਂ ਨੂੰ ਫੜਦਾ ਨਹੀਂਗਾ, ਕੋਈ ਨਹੀਂ ਫੜਦਾ ਉਹਨਾਂ ਨੂੰ। 3 ਦਿਨ ਹੋ ਗਏ ਲਾਸ਼ ਰੁਲਦੀ ਦੀ ਕੁੜੀ ਨੂੰ। ਕੋਈ ਨਹੀਂ ਕਹਿੰਦੇ ਗੱਡੀਆਂ ਨਹੀਂ, ਹੁਣ ਗੱਡੀਆਂ।
ਹੁਣ ਗੱਡੀਆਂ ਵੀ ਹੈਗੀਆਂ, ਹੁਣ ਬੰਦੇ ਵੀ ਇਕੱਠੇ ਹੋ ਗਏ, ਹੁਣ ਸਾਰਾ ਕੁਝ ਹੋ ਗਿਆ ਇਹਨਾਂ ਦੇ ਕੋਲ।
ਸਾਰੇ ਆਪ ਆਣ ਕੇ ਕਿਸੇ ਨੂੰ ਫੋਨ ਨਹੀਂ ਕਰਨਾ ਤੁਸੀਂ। ਬਸ ਸਾਨੂੰ ਪਤਾ ਹੀ 3 ਦਿਨ ਵਾਲੇ ਰੋਟੀ ਬੁਰਕੀ ਨਹੀਂ ਦੇਖੀ। ਮੈਂ ਜਦ ਅਸੀਂ ਅੰਦਰ ਆ ਲਿਆ, ਸਾਡੇ ਕੋਲ ਗੱਡੀਆਂ ਹੈ ਨਹੀਂ ਆ, ਸਾਡੇ ਕੋਲ ਬੰਦੇ ਹੈ ਨਹੀਂ। ਮਹੀਨੇ ਦੇ ਮਹੀਨੇ ਤਨਖਾਹ ਲੈਣ ਨੂੰ ਬੰਦੇ ਹੈਗੇ ਆ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ
ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ
ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਮੁਰਦਾਬਾਦ!
ਭਾਜੀ, ਕੋਈ ਬੈਠਾ ਠੀਕ ਆ। ਨਹੀਂ ਨਹੀਂ, ਪਿੱਛੇ ਨੂੰ ਬੜਾ ਜਿੱਥੇ ਮਰਜ਼ੀ ਸਾਡੇ ਉੱਪਰ ਦੀ ਸਾਡੇ ਪਿੱਛੇ ਨੂੰ ਕਰ ਲਓ। ਸਾਡੇ ਉੱਪਰ ਦੀ ਕਰ ਲਓ। ਸਾਨੂੰ ਤਾਂ।
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ!
ਉਹ ਵੀ ਨੱਸ ਗਈ, ਕਿਸੇ ਦੱਸਿਆ ਨਹੀਂ।
ਬੋਲੋ ਤਾਂ। ਹਾਂਜੀ। ਜੋ ਤੁਹਾਨੂੰ ਹੁਣ ਤੱਕ ਇਨਸਾਫ ਨਹੀਂ ਮਿਲ ਰਿਹਾ, ਇਸ ਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਆ, ਜੋ ਗੜਗੱਜ ਦੀ ਪੁਲਿਸ ਆ, ਉਹ ਸਾਡੇ ਵਾਸਤੇ ਕੁਝ ਨਹੀਂ ਸੁਣ ਰਹੀ। ਸਾਡੀ ਧੀ ਗਰੀਬ ਬੰਦੇ ਦੀ ਮਾਰੀ ਗਈ ਆ।
ਜੀ।
ਉਹਨੇ ਸੱਸ ਸਹੁਰੇ ਨੇ, ਜੇ ਆਦਮੀ ਨੇ, ਉਹਦੀ ਨਨਾਣ ਨੇ, ਉਹਨੇ ਮਾਰੀ ਪਈ ਆ। ਅਸੀਂ ਆ ਕੇ ਇੱਥੇ ਮੰਗ ਮੰਗੀ ਆਪਣੀ ਵੀ ਭਾਈ ਸਾਡਾ ਕੋਈ ਹੱਲ ਕਰੋ, ਕੋਈ ਪੁਲਿਸ ਵਾਲੀ ਨਹੀਂ ਸਾਡਾ ਪੁੱਛਦਾ। ਸਾਨੂੰ 4 ਦਿਨ ਹੋ ਗਏ, ਲੰਗਰ ਪਾਣੀ ਸਾਡਾ ਸਭ ਕੁਝ ਬੰਦ ਕੀਤਾ ਹੈ ਨਹੀਂ।
ਜੀ।
ਜੇ ਅਸੀਂ ਕਹਿੰਦੇ ਆ, ਸਾਡੇ ਕੋਲ ਗੱਡੀਆਂ ਹੈ ਨਹੀਂ ਗੀਆਂ, ਸਾਡੇ ਕੋਲ ਬੰਦੇ ਹੈ ਨਹੀਂ ਗੇ। ਠੀਕ ਹੈ, ਨੌਕਰੀ ਇਸ ਕਰਕੇ ਕਰਦੇ ਆ ਵੀ ਗਰੀਬਾਂ ਦੀਆਂ, ਜੇ ਪਾਰਟੀ ਵਾਲੇ ਕੁੜੀਆਂ ਮਾਰਦਾ। ਇਹ ਕੋਈ ਚੰਗੀ ਗੱਲ ਆ ਸਾਡੇ ਤੇ ਇਹਨਾਂ ਵਾਸਤੇ? 4 ਦਿਨ ਹੋ ਗਏ ਸਾਨੂੰ ਕਦੇ ਕਿਸੇ ਮਰ ਘੁੰਮ ਕੇ ਕਿਸੇ ਅੰਦਰ ਵੜਦੇ ਮਗਰੋਂ ਪਹਿਲੇ ਖਿੱਚ ਜਾਂਦੇ ਆਲੇ ਦੁਆਲੇ ਨੂੰ। ਸਾਡੀ ਕੋਈ ਫਰਿਆਦ ਨਹੀਂ ਸੁਣਦਾ ਜੀ। ਕੋਈ ਸਟਾਫ ਹੈ ਨਹੀਂਗਾ।
ਕੋਈ ਨਹੀਂ ਸੁਣਦੇ।
ਉਹ ਸੱਸ ਘਰੇ ਸੀ, ਸੱਸ ਨੇ ਮਰਵਾ ਕੇ ਟੰਗਾ ਤੀ ਅੰਦਰ ਹੀ। ਸੱਸ ਸੱਸ ਬਾਹਰ ਆਪ ਬਹਿ ਗਈ ਆ ਕੇ।
ਕੋਈ ਘਰੇ ਸੀ। ਉਹਨੀ ਕਰਕੇ ਆਪ ਬਾਹਰ ਬਹਿ ਗਈ, ਆਪ ਅੰਦਰ ਨਹੀਂ ਗਈ।
ਕਹਿੰਦੀ 2 ਘੰਟੇ ਹੋ ਗਏ, 2 ਘੰਟੇ ਹੋ ਗਏ। ਮੈਂ ਤਾਂ ਨਵੇਂ ਸ਼ਹਿਰ ਨੂੰ ਗਈ ਸੀ ਉਹਦੀ ਛੋਕਰੀ ਕੋਲ ਨੂੰ। ਮੈਨੂੰ ਕਹਿੰਦੀ ਛੋਕਰੀ ਉਹਦੀ, ਮੇਰੀ ਮਾਂ ਨੂੰ ਕੁਛ ਹੋ ਗਿਆ, ਮੈਂ ਤੁਹਾਨੂੰ ਛੱਡਣਾ ਨਹੀਂ। ਮੈਂ ਤਾਂ ਉਹਦੇ ਪੈਰੀਂ
ਧਮਕੀਆਂ ਦਿੰਦੇ, ਸਾਡੀ ਕੁੜੀ ਮਾਰ ਕੇ ਫੇਰ ਸਾਨੂੰ ਧਮਕੀਆਂ ਦਿੰਦੇ। ਸਾਡੀ ਕੁੜੀ ਮਾਰ ਕੇ ਅੰਦਰ ਰੱਖ ਕੇ ਫੇਰ ਸਾਨੂੰ ਧਮਕੀਆਂ ਦਿੰਦੇ, ਅਸੀਂ ਤੁਹਾਨੂੰ ਛੱਡਣਾ ਨਹੀਂ। ਇਹ ਕਿੱਥੇ ਦਾ ਨਿਆਂ ਆ? ਨਾਲੇ ਕੁੜੀ ਮਾਰਤੀ, ਨਾਲੇ ਸਾਨੂੰ ਫੇਰ ਧਮਕੀਆਂ, ਤੁਹਾਨੂੰ ਛੱਡਣਾ ਨਹੀਂ ਅਸੀਂ।
ਉਹ ਕਿੱਥੇ ਦਾ ਨਿਆਂ ਆ, ਦੱਸੋ? ਨਿਆਣਾ ਨਹੀਂ ਉਹਨੂੰ ਮਿਲਣ ਦਿੱਤਾ।
ਉਹ ਬੱਚੇ ਨੂੰ ਵੀ ਲੈ ਗਏ ਚੋਰੀ ਚੱਕ ਕੇ।
ਬੱਚਾ ਵੀ ਖੋਹ ਲਿਆ ਮੇਰੀ ਧੀ ਤੋਂ।
ਉਹ ਵੀ ਲੈ ਗਏ।
ਉਹ ਬੱਚਾ ਵੀ ਖੋਹ ਲਿਆ
ਡਾਕਟਰ ਦਾ, ਦੱਸੋ।
ਉਹ ਵੀ ਠੀਕ ਨਹੀਂ ਹੈਗਾ, ਉਹ ਵੀ ਸੀਰੀਅਸ ਆ। ਇਹ ਬੱਚੇ ਨੂੰ ਕੁਛ ਹੋ ਗਿਆ, ਮੈਂ
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਇਹ ਸਾਡੀ ਸੁਣਦੇ ਨਹੀਂ।
ਮੁਰਦਾਬਾਦ, ਮੁਰਦਾਬਾਦ।